Verna 2013 second owner, 90,000 ਚੱਲੀ, ਛੋਟਾ ਜਿਹਾ ਰੇਟ।
ਠੀਕ ਹੈ। ਹੂੰ ਹੂੰ
2017 black beauty Creta auto SX push button, ਟੌਪ ਵਾਲਾ ਮਾਡਲ ਆ, ਟਾਇਰ ਚਾਰੇ ਨਵੇਂ, ਪਹਿਲੇ ਨਾਂ ਦੀ, ਜਿਹਦੇ 'ਚ ਲੱਖ ਦਾ ਨੰਬਰ ਫ੍ਰੀ ਦਵਾਂਗੇ।
ਹੂੰ ਹੂੰ ਠੀਕ ਹੈ। ਠੀਕ ਹੈ। ਹੂੰ ਹੂੰ ਠੀਕ ਹੈ।
ਤੇ ਕਾਰ ਦਾ ਰੇਟ ਸਿਰਫ ਤੇ ਸਿਰਫ 2.5 ਲੱਖ ਰੁਪਈਆ, 11 ਮਾਡਲ ਆਸਤਾ, ਟੌਪ ਵਾਲਾ ਮਾਡਲ
ਹੂੰ ਹੂੰ ਠੀਕ ਹੈ। ਲੈ ਵੀ ਦੋਸਤੋ, ਠੀਕ ਹੈ, ਟੌਪ ਵਾਲਾ ਮਾਡਲ ਆ, 2.5 ਲੱਖ ਰੇਟ ਆ, ਲੱਖ ਦਾ ਨੰਬਰ ਕਰ ਦਿਓ। ਪਿੱਛੇ ਕਿੰਨਾ ਕਰਾਂਗੇ ਵੇਖੋ।
ਹੈ ਜੀ। 2010 ਚੰਡੀਗੜ੍ਹ ਨੰਬਰ ਆਟੋਮੈਟਿਕ, ਜਿਹੜਾ ਰੇਟ ਦੇ ਦਿਆਂਗੇ ਕੋਈ ਨਹੀਂ ਦੇ ਸਕਦਾ।
ਹੂੰ ਹੂੰ ਠੀਕ ਹੈ। ਠੀਕ ਹੈ।
3.5 ਲੱਖ ਰੁਪਏ ਦੀ 14 model Honda City, engine gear ਦੀ ਗਾਰੰਟੀ, ਐਕਸੀਡੈਂਟ ਦੀ ਗਾਰੰਟੀ।
ਹੂੰ
ਸਲੈਰੀਓ 2019 ਰਜਿਸਟਰਡ 2020, ਪਹਿਲੇ ਨਾਂ ਦੀ, PB 8 number, ਪੂਰੀ ਵਧੀਆ ਕਾਰ ਆ, ਕੰਪਨੀ ਫਿਟਡ CNG।
ਹੂੰ ਠੀਕ ਹੈ। ਠੀਕ ਹੈ। ਹੂੰ ਹੂੰ ਲੈ ਵੀ ਆਹ ਆਪਾਂ ਲੈ ਕੇ ਆ ਗਏ ਆ i20 ਗੱਡੀ। ਤੁਸੀਂ ਵੇਖ ਲਓ ਯਾਰ, ਇੰਨੀ ਨਵੀਂ ਪਈ ਆ ਇਹ, ਇਹ ਤੇ ਵੀ ਕੋਈ ਸਕ੍ਰੈਚ ਨਹੀਂ, ਕੋਈ ਕੁਛ ਨਹੀਂਗਾ।
2014 ਰਜਿਸਟਰਡ 2015,
ਠੀਕ ਹੈ ਜੀ।
ਪੂਰੀ ਵਧੀਆ ਕਾਰ ਆ, 70,000 ਕਿਲੋਮੀਟਰ ਚੱਲੀ ਆ।
ਠੀਕ ਆ।
ਇੰਟੀਰੀਅਰ ਵਿਖਾਓ, ਜਮਾਂ ਨਵਾਂ, 1,90,000 ਰੁਪਏ ਦੀ, ਪੰਜਾਬ ਨੰਬਰ VDI, ਪੂਰੀ ਵਧੀਆ ਕਾਰ ਆ, ਕੋਈ ਕੰਮ ਨਹੀਂ, ਖਰਚਾ ਨਹੀਂ, ਸਿਰਫ ਤੇ ਸਿਰਫ ਲੌਰਾ 2011, 90,000 ਚੱਲੀ, ਪੈਟਰੋਲ, ਸਿਰਫ ਤੇ ਸਿਰਫ 2.25 ਲੱਖ ਦੀ।
ਲੈ ਵੀ ਦੋਸਤੋ, ਠੀਕ ਆ। ਹੂੰ ਹੂੰ ਆ ਜਾ ਵੀ ਜੋਤ, ਮੇਰੇ ਮਗਰ ਮਗਰ ਤੁਰਿਆ, ਤੈਨੂੰ ਅੱਜ ਮੈਂ ਇੱਕ ਵੱਖਰੀ ਥਾਂ ਤੇ ਲੈ ਕੇ ਆਇਆ। ਵੇਖ ਇੱਧਰ ਤੂੰ, ਵੇਖਿਆ ਕਿਤੇ ਤੂੰ ਇੰਨੀਆਂ ਗੱਡੀਆਂ? ਵੇਖ ਖੜੀਆਂ ਗੱਡੀਆਂ, ਕਿਹੜੀ ਗੱਡੀ ਤੈਨੂੰ ਚਾਹੀਦੀ ਆ? ਬਲੈਰੋ ਖੜੀ ਆ ਤੈਨੂੰ ਚੱਕ ਬਲੈਰੋ, ਨੋਵਾ ਕ੍ਰਿਸਟਾ ਖੜੀ ਆ ਯਾਰ, ਥਾਰ ਖੜੀ ਆ, ਵੇਖੋ। ਹੋਰ ਅੱਗੇ ਨੂੰ ਤੁਰਿਆ ਥੋੜਾ ਜਿਹਾ, ਵੇਖ ਇੱਧਰ ਤੂੰ, ਬਰੀਜ਼ਾ ਖੜੀਆਂ ਹੋਈਆਂ, ਜਿੱਥੋਂ ਤੱਕ ਨਿਗਾਹ ਮਾਰੇਗਾ ਵੇਖ ਉਹ ਤੱਕ ਗੱਡੀਆਂ ਹੀ ਗੱਡੀਆਂ ਖੜੀਆਂ ਹੋਈਆਂ। ਤੇ ਹੁਣ ਕਈ ਬੰਦੇ ਭਾਲਦੇ ਹੁੰਦੇ ਆ ਕਲਾਸ ਗੱਡੀ ਲੈਣੀ, ਕਲਾਸ ਉਹ ਵੀ ਇੱਥੇ ਮਿਲ ਜਾਣੀ ਆ। ਉਹ ਗੱਡੀ ਕਿਹੜੀ ਆ? ਆ ਜਾਓ ਕਰ ਤੁਰਿਆ ਕਰ ਮਗਰ ਮਗਰ। ਆਹ ਵੇਖੋ ਇੱਧਰ, ਸਾਰੀਆਂ ਗੱਡੀਆਂ ਚੋਂ ਕੱਲੀ ਵੱਖਰੀ ਖੜੀ ਦਿਖਦੀ ਹੈ ਗੱਡੀ ਇਹ, ਮਰਸੀਡੀਜ਼ ਆ CLA। ਇਹਦੇ ਬਾਰੇ ਆਪਾਂ ਜਾਣਕਾਰੀ ਲਵਾਂਗੇ। ਇਹ ਵੀ ਗੱਡੀ ਔਨ ਸੇਲ ਤੇ ਆ ਗਈ, ਬਹੁਤ ਸਾਫ਼ ਪਈ ਆ। ਅਸੀਂ ਸਭ ਤੋਂ ਪਹਿਲੇ ਇਹੀ ਗੱਡੀ ਆ ਕੇ ਵੇਖੀ ਸੀ। ਤਕਰੀਬਨ ਤਕਰੀਬਨ ਮੁਕਤਸਰ ਦਾ ਸਭ ਤੋਂ ਵੱਡਾ ਕਾਰ ਬਾਜ਼ਾਰ ਆ ਇਹ, 50-60 ਗੱਡੀਆਂ ਸਟਾਕ ਹੁੰਦਾ ਇਹਨਾਂ ਕੋਲੇ, ਵਧੀਆ ਕਾਰਾਂ ਹੋਣ ਵਾਲੀਆਂ ਸਾਫ਼, ਉਹ ਤੁਸੀਂ ਵੇਖ ਲੈਂਦੇ ਆ। ਬਾਕੀ ਹੁਣ ਤੁਹਾਨੂੰ ਦੱਸਾਂਗੇ ਆਪਾਂ ਕੱਲੀ ਕੱਲੀ ਗੱਡੀ ਬਾਰੇ ਕੀ ਰੇਟ ਆ, ਕੀ ਲੋਨ ਹੋ ਜਾਊਗਾ। ਤੇ ਅੱਜ ਆਪਾਂ ਕਿੱਥੇ ਖੜੇ ਸੀਗੇ? ਅੱਜ ਆਪਾਂ ਖੜੇ ਸੀ ਅਰਸ਼ ਮੋਟਰਸ ਤੇ ਸ਼੍ਰੀ ਮੁਕਤਸਰ ਸਾਹਿਬ, ਤੇ ਇਹਨਾਂ ਦਾ ਜੋ ਹੈਗਾ ਸ਼ੋਰੂਮ ਮਲੋਟ ਰੋਡ ਤੇ ਆ, ਮਿਸ਼ਨ ਹਸਪਤਾਲ ਦੇ ਜਮਾਂ ਸਾਹਮਣੇ ਆ, ਰੋਡ ਦੇ ਉੱਤੇ ਹੀ ਆ। ਬਾਕੀ ਜੇ ਤੁਸੀਂ ਆਉਣਾ ਵੀ ਹੋਵੇ ਉਹ ਆਪਾਂ ਜਾਂਦੇ ਹੁਣ ਆਪਾਂ ਅਰਸ਼ ਬਾਈ ਕੋਲੇ, ਭਾਲਦੇ ਨੂੰ ਕਿੱਥੇ ਆ ਬਾਈ, ਤੇ ਜਾ ਕੇ ਆਪਾਂ ਗੱਲਬਾਤ ਕਰਦੇ ਆ, ਨਾਲੇ ਤੁਹਾਨੂੰ ਦੱਸਾਂਗੇ ਕੱਲੀ ਕੱਲੀ ਗੱਡੀ ਬਾਰੇ ਰੇਟ ਵੀ ਕੀ ਰੇਟ ਆ, ਕਿੰਨਾ ਲੋਨ ਹੋ ਸਕਦਾ। ਵਧੀਆ ਵਧੀਆ ਕਾਰਾਂ ਆਪਾਂ ਤੁਹਾਡੇ ਵਾਸਤੇ ਲੈ ਕੇ ਆਏ, ਘੈਂਟ ਘੈਂਟ ਕਾਰਾਂ, ਹੌਟ ਟ੍ਰੈਂਡਿੰਗ ਦੇ ਵਿੱਚ ਅੱਜ ਕੱਲ੍ਹ ਜਿਹੜੀਆਂ ਚੱਲ ਰਹੀਆਂ ਹੋਈਆਂ। ਹਰੇਕ ਤਰ੍ਹਾਂ ਦੀ ਕਾਰ ਮਿਲੂਗੀ, ਛੋਟੇ ਬਜਟ ਵਾਲੀ ਆ, ਕਹਿ ਸਕਦੇ ਆ ਵੀ ਲੱਖ 1.5 ਲੱਖ ਵਾਲੀ ਵੀ ਦੇਖ ਲਿਓ, 15 ਤੋਂ 20 ਲੱਖ ਵਾਲੀ ਵੀ ਇੱਕ ਵੀਡੀਓ ਵੇਖ ਲਿਓ, ਹਰੇਕ ਤਰ੍ਹਾਂ ਤੁਹਾਨੂੰ ਕਾਰ ਮਿਲੂਗੀ, ਲੋਨ ਵੀ ਅੱਜ ਹੋਣਗੇ ਇੱਥੇ। ਲੈ ਵੀ ਦੋਸਤੋ, ਆਜੋ ਹੁਣ ਕਰਦੇ ਆ ਬਾਈ ਨਾਲ ਗੱਲਬਾਤ, ਫਿਰ ਆਪਾਂ ਤੁਹਾਨੂੰ ਸਾਰਾ ਸਟਾਕ ਚੈੱਕ ਕਰਾਵਾਂਗੇ। ਹੋਰ ਬਾਈ, ਕੀ ਹਾਲ ਚਾਲ ਨੇ ਜੀ?
ਵਧੀਆ ਜੀ, ਵਧੀਆ ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਤੇ ਅੱਜ ਮੈਂ ਬਾਈ ਗੱਡੀਆਂ ਵੇਖੀਆਂ, ਮੈਨੂੰ ਲੱਗਦਾ ਸਟਾਕ ਕਾਫੀ ਨਵਾਂ ਆ ਗਿਆ ਆਪਣੇ ਕੋਲ, ਹੈ ਨਾ ਜੀ?
ਸਟਾਕ ਹਾਂ ਤਕਰੀਬਨ ਵੀਰੇ ਆਪਾਂ ਚੇਂਜ ਹੁੰਦਾ ਹੀ ਰਹਿੰਦਾ।
ਠੀਕ ਹੈ।
ਹੁਣ ਇੱਥੇ ਥੋੜਾ ਜਿਹਾ ਆਪਾਂ ਲਗਜ਼ਰੀ ਸੈਗਮੈਂਟ ਵੀ ਐਡ ਕੀਤਾ।
ਠੀਕ ਹੈ। ਤੁਸੀਂ ਐਂ ਦੱਸ ਦਿਓ ਵੀ ਲੋਨ ਵਗੈਰਾ ਆਪਣੇ ਕੋਲ ਕੀ ਪ੍ਰੋਸੈਸ ਆ ਜੀ ਇੱਥੇ?
ਲੋਨ ਦਾ ਵੀਰੇ ਇਹ ਹਿਸਾਬ ਆ, ਜੇ ਆਪਾਂ ਲੈਨੇ ਡੀਜ਼ਲ ਕਾਰ ਫਿਰ ਮੰਨ ਕੇ ਚੱਲੋ ਵੀ 80% ਲੋਨ ਹੋ ਜਾਂਦਾ।
ਠੀਕ ਹੈ।
ਜੇ ਆਪਾਂ ਲੈਣੀ ਆ ਪੈਟਰੋਲ, ਫਿਰ ਕਾਰ ਦੇ ਹਿਸਾਬ ਨਾਲ ਵੀ 95% ਵੀ ਹੋ ਜਾਂਦਾ ਤੇ ਕਈ ਵਾਰੀ ਪੈਟਰੋਲ ਕਾਰ ਤੇ 90 ਵੀ ਹੋ ਜਾਂਦਾ।
ਠੀਕ ਹੈ ਜੀ।
ਬਾਕੀ ਬੰਦੇ ਦੇ ਸਿਬਲ ਸਕੋਰ ਤੇ ਬਹੁਤ ਡਿਪੈਂਡ ਕਰਦਾ।
ਠੀਕ ਹੈ। ਚਲੋ ਵੀ ਜੇ ਕਿਸੇ ਨੇ ਆਪਣੇ ਕੋਲ ਇੱਥੇ ਆਉਣਾ ਹੋਵੇ ਤਾਂ ਦੱਸ ਦਿਓ ਆਪਣਾ ਅਰਸ਼ ਮੋਟਰਸ ਮੁਕਤਸਰ ਸਾਹਿਬ ਕਿੱਥੇ ਰਹਿੰਦਾ ਜੀ?
ਇਹ ਆਪਣਾ ਵੀਰੇ ਮਲੋਟ ਮੇਨ ਰੋਡ ਤੇ ਹੀ ਹੈ, ਜਮਾ ਮੰਨ ਲਓ ਮਿਸ਼ਨ ਹਸਪੀਟਲ ਦੇ ਆਪੋਜ਼ਿਟ ਆ। ਬਾਕੀ ਆਪਣੀ Google Map ਤੇ ਲੋਕੇਸ਼ਨ ਵੀ ਹੈਗੀ ਹੈ।
ਠੀਕ ਹੈ।
ਆਪਾਂ ਸਿੱਧਾ Google Map ਤੇ ਅਰਸ਼ ਮੋਟਰ ਮੁਕਤਸਰ ਭਰਾਂਗੇ ਤਾਂ ਆਪਾਂ ਨੂੰ ਸ਼ੋਰੂਮ ਤੇ ਲੋਕੇਸ਼ਨ ਲੈ ਆਊਗੀ।
ਠੀਕ ਹੈ। ਲੈ ਵੀ ਦੋਸਤੋ, ਆ ਜਾਓ ਫਿਰ ਹੁਣ ਥੋੜਾ ਆਪਾਂ ਜ਼ਿਆਦਾ ਟਾਈਮ ਨਾ ਲੈਂਦੇ ਹੋਏ ਹੁਣ ਆਪਾਂ ਵੀਡੀਓ ਨੂੰ ਕਰਦੇ ਹਾਂ ਸਟਾਰਟ। ਕੱਲੀ ਕੱਲੀ ਤੁਹਾਨੂੰ ਕਾਰ ਵਿਖਾਵਾਂਗੇ ਤੇ ਨਾਲੇ ਤੁਹਾਨੂੰ ਦੱਸਾਂਗੇ ਰੇਟ। ਆ ਆ ਗਈ ਆ ਹੌਟ ਟ੍ਰੈਂਡਿੰਗ ਵਾਲੀ ਗੱਡੀ ਹੈ। ਆਪਾਂ ਇੱਕ ਗੱਡੀ ਪਿਛਲੀ ਵੀਡੀਓ 'ਚ ਵਿਖਾਈ ਸੀਗੀ, ਉਹ ਗੱਡੀ ਸੇਲ ਹੋ ਗਈ ਹੈ ਦੋਸਤੋ, ਇੱਕ ਹੋਰ ਆ ਗਈ ਆ, ਬਹੁਤ ਹੀ ਵਧੀਆ ਤੇ ਸਾਫ਼ ਆ verna। ਬਾਈ ਦਿਓ ਜਾਣਕਾਰੀ।
ਇਹ verna 2013 ਸੈਕਿੰਡ ਓਨਰ, 90,000 ਚੱਲੀ, ਛੋਟਾ ਜਿਹਾ ਰੇਟ 3,75,000 ਰੁਪਿਆ ਡਿਮਾਂਡ ਹੈ, ਮਾਣ ਤਾਣ ਬੰਦਿਆਂ ਦਾ ਜ਼ਰੂਰ ਕਰਾਂਗੇ।
ਠੀਕ ਹੈ।
13 ਮਾਡਲ verna।
ਠੀਕ ਹੈ। ਲੈ ਦੋਸਤੋ, ਮਾਡਲ 13 verna, ਜਿਹੜਾ ਆਪਾਂ ਚੈੱਕ ਕਰਾ ਦਿੰਦੇ ਆ ਤੇ ਰੇਟ ਬਾਈ ਤੁਹਾਨੂੰ ਦੱਸਤਾ ਹੋਇਆ, ਲੋਨ ਵੀ ਹੋਇਆ ਨਾ। ਬਾਕੀ ਜੋ ਵੀ ਤੁਸੀਂ ਡਿਟੇਲ ਇਹਦੇ ਬਾਰੇ ਲੈਣੀ ਹੋਵੇ ਫੋਨ ਤੇ ਕਾਲ ਲਾ ਕੇ ਪੁੱਛ ਸਕਦੇ ਹੋ। ਖੜਾ ਪਰ ਸਿੰਗਲ ਪੀਸ ਹੀ ਹੋਇਆ, ਜਲਦ ਤੋਂ ਜਲਦ ਤੁਹਾਨੂੰ ਆਉਣਾ ਪੈਣਾ। ਤੇ ਉਸ ਤੋਂ ਬਾਅਦ ਜੋ ਆਪਣੀ ਆ ਗਈ ਹੈ ਜੀ i20।
ਇਹ ਹੈ ਜੀ i20 2011, 1,04,000 ਚੱਲੀ, ਜਿਹਦੇ 'ਚ ਲੱਖ ਦਾ ਨੰਬਰ ਫ੍ਰੀ ਦਵਾਂਗੇ।
ਠੀਕ ਹੈ। ਠੀਕ ਹੈ।
ਤੇ ਕਾਰ ਦਾ ਰੇਟ ਸਿਰਫ ਤੇ ਸਿਰਫ 2.5 ਲੱਖ ਰੁਪਿਆ, 11 ਮਾਡਲ ਆਸਤਾ, ਟੌਪ ਵਾਲਾ ਮਾਡਲ।
ਠੀਕ ਹੈ। ਲੈ ਠੀਕ ਹੈ, ਟੌਪ ਵਾਲਾ ਮਾਡਲ ਆ, 2.5 ਲੱਖ ਰੇਟ ਆ, ਲੱਖ ਦਾ ਨੰਬਰ ਕੱਢ ਦਿਓ, ਪਿੱਛੇ ਕਿੰਨਾ ਕਰਾਂਗੇ ਵੇਖੋ, 1.5 ਲੱਖ ਰੁਪਏ ਦੀ ਰਹਿ ਗਈ ਆ ਗੱਡੀ। ਤੇ ਆਹ ਰੇਟ ਤੁਹਾਨੂੰ ਕਿਤੇ ਨਹੀਂ ਮਿਲਣਾਗਾ। ਤੇ ਉਸ ਤੋਂ ਬਾਅਦ ਜੋ ਆਪਣੀ ਆ ਗਈ ਹੈ ਜੀ।
ਇਹ ਹੈ ਜੀ 9 ਮਾਡਲ ਡਿਜ਼ਾਇਰ ਹੈ, ਜਲਾਲਾਬਾਦ ਦੀ ਹੈ, ਇਹਦੀ ਐਨਓਸੀ ਹਾਜ਼ਰ ਹੈ।
ਠੀਕ ਹੈ।
ਐਨਓਸੀ ਨਾਲ ਆਪਾਂ ਕਾਰ ਦੇਣੀ ਹੈ। ਇਹ ਕਾਰ ਦਾ ਰੇਟ ਐਨਓਸੀ ਨਾਲ 1.5 ਲੱਖ ਰੁਪਿਆ।
ਠੀਕ ਹੈ ਜੀ।
2009, ਇੰਜਨ ਗੇਅਰ ਦੀ ਗਾਰੰਟੀ ਦਵਾਂਗੇ, ਐਕਸੀਡੈਂਟ ਦੀ ਗਾਰੰਟੀ ਦਵਾਂਗੇ।
ਠੀਕ ਹੈ ਜੀ। ਲੈ ਵੀ ਦੋਸਤੋ, ਆ ਵੀ ਤੁਸੀਂ ਗੱਡੀ ਵੇਖ ਲਈ ਤੇ ਰੇਟ ਵੀ ਸੁਣ ਲਿਆ। ਉਸ ਤੋਂ ਬਾਅਦ ਆਹ ਆਪਾਂ ਤੁਹਾਡੇ ਸੇ ਲੈ ਕੇ ਆਏ Honda City, ਵਧੀਆ ਐਵਰੇਜ ਆ ਗੱਡੀ, ਪੂਰੀ ਐ ਲਗਜ਼ਰੀ ਆ। ਬਾਕੀ ਆਪਾਂ ਲੈਣੇ ਜਾਣਕਾਰੀ ਬਾਈ।
2014 ਮਾਡਲ Honda City, ਚਿੱਟੇ ਰੰਗ ਦੀ, ਦੂਜੇ ਨਾਂ ਦੀ, 1.25 ਲੱਖ ਚੱਲੀ।
ਠੀਕ ਹੈ।
ਜਿਹੜਾ ਰੇਟ ਦੇ ਦਿਆਂਗੇ ਕੋਈ ਨਹੀਂ ਦੇ ਸਕਦਾ, 3.5 ਲੱਖ ਰੁਪਏ ਦੀ 14 ਮਾਡਲ Honda City।
ਲੈ ਵੀ ਦੋਸਤੋ, ਰੇਟ ਸੁਣ ਲਓ ਤੇ ਮਾਡਲ ਸੁਣ ਲਓ, ਆ ਜਾਓ ਤੇ ਲੈ ਜਾਓ, ਕਿਉਂਕਿ ਗੱਡੀਆਂ ਦੇ ਰੇਟ ਬਹੁਤ ਘਟ ਗਏ ਹੈਗੇ। ਤੇ ਤੁਸੀਂ ਗੱਡੀ ਵੇਖ ਲਈ ਆ, ਬਹੁਤ ਸਾਫ਼ ਆ ਗਈ, ਟਾਇਰ ਬਿਲਕੁਲ ਨਵੇਂ ਵਰਗੇ, ਕਿਸੇ ਪਾਸੋਂ ਕਮੀ ਪੇਸ਼ੀ ਕੋਈ ਹੈ ਨਹੀਂ ਗੀ Honda City।
ਇਹ ਤਾਂ ਉਹ ਕੰਮ ਹੈ ਜੀ, ਪਹਿਲਾਂ ਆਓ ਤੇ ਪਹਿਲਾਂ ਪਾਓ।
ਹਾਂ, ਪਹਿਲਾਂ ਪਾਓ, ਬਿਲਕੁਲ। ਉਸ ਤੋਂ ਬਾਅਦ ਆਪਾਂ ਆਹ ਲੈ ਕੇ ਆ ਗਏ ਆ ਫਿਗੋ, ਗੱਡੀ ਸਾਫ਼ ਆ ਪਰ ਰੇਟ ਆਪਾਂ ਤੁਹਾਨੂੰ ਛੋਟੇ ਜਿਹੇ ਤੇ ਗੱਡੀ ਦੇ ਦੇਣੀ ਹੈਗੀ। ਦੱਸਿਓ ਕਿੰਨਾ ਚ ਬਾਈ?
ਇਹ 2011 ਮਾਡਲ ਹੈ, 1,11,000 ਹੀ ਚੱਲੀ ਹੈ।
ਠੀਕ ਹੈ।
ਪੰਜਾਬ ਨੰਬਰ, ਦੂਜੇ ਨਾਂ ਦੀ, ਇੰਜਨ ਗੇਅਰ ਦੀ ਗਾਰੰਟੀ, ਐਕਸੀਡੈਂਟ ਦੀ ਗਾਰੰਟੀ, ਹਲਕੀ ਫੁਲਕੀ ਟੱਚਿੰਗ ਜ਼ਰੂਰ ਹੈਗੀ ਹੈ, ਲਗਭਗ ਸਾਰੀ ਕਾਰ ਓਰੀਜਨਲ ਹੈ।
ਹੂੰ ਹੂੰ ਠੀਕ ਹੈ। ਠੀਕ ਹੈ।
ਇਹ ਤੁਹਾਨੂੰ ਛੋਟਾ ਜਿਹਾ ਰੇਟ 1,75,000 ਰੁਪਏ ਡਿਮਾਂਡ ਹੈ ਤੇ 1.5 ਲੱਖ ਰੁਪਏ ਦੀ ਤੁਹਾਨੂੰ ਫਿਗੋ 2011 ਲਗਭਗ ਸਾਰੀ ਓਰੀਜਨਲ ਦੇ ਦਿਆਂਗੇ ਇੰਜਨ ਗੇਅਰ ਦੀ ਗਾਰੰਟੀ 'ਚ।
ਠੀਕ। ਲੈ ਦੋਸਤੋ, ਆ ਜਾਓ ਫਿਰ ਲੈ ਜਾਓ ਸਸਤੀਆਂ ਗੱਡੀਆਂ, ਸਾਫ਼ ਗੱਡੀਆਂ। ਉਸ ਤੋਂ ਬਾਅਦ ਜੋ ਫਿਰ ਆ ਗਈ ਜੀ ਆਪਣੀ।
ਇਹ ਆ ਗਈ ਜੀ, ਇਹ ਆ ਸਲੈਰੀਓ 2019 ਰਜਿਸਟਰਡ 2020, ਪਹਿਲੇ ਨਾਂ ਦੀ, PB 8 number, ਪੂਰੀ ਵਧੀਆ ਕਾਰ ਆ, ਕੰਪਨੀ ਫਿਟਡ CNG।
ਹੂੰ ਹੂੰ ਠੀਕ ਹੈ, ਠੀਕ ਹੈ। ਹੂੰ ਹੂੰ ਠੀਕ ਹੈ।
ਛੋਟਾ ਜਿਹਾ ਰੇਟ 4.25 ਡਿਮਾਂਡ ਆ, 4 ਲੱਖ ਰੁਪਏ ਦੀ ਤੁਹਾਨੂੰ ਸਲੈਰੀਓ ਦੇ ਦਿਆਂਗੇ, 2019 ਰਜਿਸਟਰਡ 20।
ਆ ਗਈ ਫਿਰ ਆਪਣੀ 11 ਮਾਡਲ ਵੀ K10।
ਇਹ ਹੈ ਜੀ ਆਲਟੋ K10, 11 ਮਾਡਲ, ਪੰਜਾਬ ਨੰਬਰ ਲਾ ਕੇ ਦਵਾਂਗੇ 1,90,000 ਰੁਪਏ ਦੀ।
ਹੂੰ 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 ਠੀਕ ਹੈ। ਲੈ ਵੀ ਦੋਸਤੋ, 1,90,000 ਦੀ ਆ ਜਾਓ ਤੇ ਲੈ ਜਾਓ 11 ਮਾਡਲ। ਤੇ ਉਸ ਤੋਂ ਬਾਅਦ ਆਹ ਫਿਰ ਤੋਂ ਆਪਣੀ Honda City ਆ ਗਈ ਹੈ, ਦੱਸਿਓ ਬਈ।
ਇਹ ਹੈਗੀ ਹੈ ਜੀ 2010 ਚੰਡੀਗੜ੍ਹ ਨੰਬਰ ਆਟੋਮੈਟਿਕ, 90,000 ਚੱਲੀ, ਪੂਰੀ ਵਧੀਆ ਕਾਰ ਹੈ, ਸਿਰਫ ਤੇ ਸਿਰਫ 2.25 ਲੱਖ ਰੁਪਏ ਦੀ ਦੇ ਦਿਆਂਗੇ, ਪਾਸਿੰਗ ਇਹਦੀ ਵਧੀ ਵੀ ਹੈ।
ਹੂੰ ਹੂੰ ਠੀਕ ਹੈ। ਹੂੰ ਹੂੰ ਠੀਕ ਹੈ। ਹੂੰ ਠੀਕ ਹੈ ਜੀ। ਲੈ ਵੀ ਦੋਸਤੋ, 2.25 ਲੱਖ ਰੁਪਏ 'ਚ Honda City ਲੈ ਜਾਓ, 2.25 ਲੱਖ 'ਚ। ਤੇ ਉਸ ਤੋਂ ਬਾਅਦ ਜੋ ਆ ਗਈ ਹੈ ਜੀ ਆਪਣੀ ਸਵਿਫਟ।
ਉਸ ਤੋਂ ਬਾਅਦ ਆ ਗਈ ਜੀ Swift 2014 second owner, Punjab number, VDI, ਪੂਰੀ ਵਧੀਆ ਕਾਰ ਹੈ, ਕੋਈ ਕੰਮ ਨਹੀਂ, ਖਰਚਾ ਨਹੀਂ, ਸਿਰਫ ਤੇ ਸਿਰਫ 3,75,000 ਰੁਪਏ ਦੀ, 14 ਮਾਡਲ।
ਠੀਕ ਹੈ। ਹੂੰ ਹੂੰ ਠੀਕ ਹੈ ਜੀ। ਲੈ 14 ਮਾਡਲ ਹੈ, ਰੇਟ ਸੁਣ ਲਿਆ, ਲੋਨ ਵੀ ਹੋ ਜਾਊਗਾ। ਤੇ ਉਸ ਤੋਂ ਬਾਅਦ ਫਿਰ ਆਹ ਆਪਣੀ ਆ ਗਈ, ਆ ਤਾਂ ਜਮਾਂ ਹੀ ਛੋਟੇ ਮੁੱਲ ਦੀ ਹੈ, ਦੱਸਿਓ ਬਈ।
ਇਹ ਹੈ ਜੀ ਲੌਰਾ 2011, 90,000 ਚੱਲੀ, ਪੈਟਰੋਲ, ਸਿਰਫ ਤੇ ਸਿਰਫ 2.25 ਲੱਖ ਦੀ।
ਲੈ ਵੀ ਦੋਸਤੋ, ਆ ਜਾਓ ਆਲਟੋ ਦੇ ਮੁੱਲ ਤੇ ਲੈ ਜਾਓ। ਉਸ ਤੋਂ ਬਾਅਦ ਆਹ ਆ ਗਈ ਆ ਬਲੈਕ ਰੰਗ ਦੇ ਵਿੱਚ ਕਰੇਟਾ, ਤੇ ਸਾਫ ਵੇਖੋ ਕਿੰਨੀ ਆ, ਦੱਸਿਓ ਬਈ।
ਇਹ ਹੈ ਜੀ 2017 black beauty Creta auto SX push button, ਟੌਪ ਵਾਲਾ ਮਾਡਲ ਆ, ਟਾਇਰ ਚਾਰੇ ਨਵੇਂ, ਪਹਿਲੇ ਨਾਂ ਦੀ, ਪੰਜਾਬ ਨੰਬਰ ਲਾ ਕੇ ਦਵਾਂਗੇ 7,75,000 ਰੁਪਏ।
ਹੂੰ ਹੂੰ ਠੀਕ ਹੈ। ਠੀਕ ਹੈ। ਹੂੰ ਹੂੰ ਠੀਕ ਹੈ। ਠੀਕ ਹੈ ਜੀ।
ਸਾਰੇ ਓਰੀਜਨਲ ਆ, ਇਕੱਲੇ ਬੰਪਰ ਟੱਚਿੰਗ ਹੈ, ਨਵੀਂ ਜਮਾਂ।
ਲੈ ਵੀ ਦੋਸਤੋ, ਠੀਕ ਹੈ। ਕੱਲੀ ਕੱਲੀ ਗੱਲ ਬਾਈ ਕਹਿ ਸਕਦੇ ਆ, ਆਪਾਂ ਨੂੰ ਕਿਤਾਬ ਖੋਲਤੀ ਤੇ ਬਾਕੀ ਤੁਸੀਂ ਫੋਨ ਤੇ ਵੀ ਕਾਲ ਲਾ ਕੇ ਪੁੱਛ ਸਕਦੇ ਹੋ। ਤੇ ਆਹ ਫਿਰ ਆ ਗਈ ਉਸ ਤੋਂ ਬਾਅਦ ਵੀ 14 ਮਾਡਲ। ਹੂੰ ਹੂੰ ਹੂੰ
ਇਹ ਹੈ ਜੀ i20 14 registered 15, ਆਸਤਾ ਆਪਸ਼ਨਲ ਪੁਸ਼ ਬਟਨ ਵਾਲੀ, 80,000 ਕਿਲੋਮੀਟਰ ਚੱਲੀ ਹੈ, ਪੂਰੀ ਵਧੀਆ ਕਾਰ ਹੈ, ਛੋਟਾ ਜਿਹਾ ਰੇਟ 4,75,000 ਰੁਪਏ ਦੀ ਤੁਹਾਨੂੰ ਚਿੱਟੇ ਰੰਗ ਦੀ ਪੁਸ਼ ਬਟਨ ਵਾਲੀ i20 ਦੇ ਦਿਆਂਗੇ, ਨਵੀਂ ਸ਼ੇਪ ਦੀ।
ਠੀਕ ਹੈ ਜੀ। ਹੂੰ ਹੂੰ ਠੀਕ ਹੈ ਜੀ। ਲੈ ਵੀ ਦੋਸਤੋ, i20 ਨਿਊ ਸ਼ੇਪ ਦੇ ਵਿੱਚ। ਤੇ ਉਸ ਤੋਂ ਬਾਅਦ ਫਿਰ ਆਹ ਇੱਕ ਹੋਰ ਸਵਿਫਟ ਆ ਗਈ ਆ, ਦਿਓ ਵੀ ਜਾਣਕਾਰੀ ਇਹਦੀ।
ਇਹ ਹੈ ਜੀ 12 ਰਜਿਸਟਰਡ 13, 58,000 ਕਿਲੋਮੀਟਰ ਚੱਲੀ, ਵਿਦ ਰਿਕਾਰਡ, ਸਾਰੀ ਓਰੀਜਨਲ, ਪੈਟਰੋਲ ਦੀ ਕਾਰ ਹੈ, 3 ਲੱਖ ਰੁਪਿਆ ਕਾਰ ਦੀ ਡਿਮਾਂਡ ਹੈ, ਨੰਬਰ ਲਾ ਕੇ ਦਵਾਂਗੇ ਪੰਜਾਬ ਦਾ, ਪੂਰੀ ਵਧੀਆ, ਜਿਹਦੇ ਚ ਦੋ ਟਾਇਰ ਮੂਹਰਲੇ ਨਵੇਂ ਆ, ਪਿਛਲੇ ਦੋਵੇਂ ਤੇ ਸਟਿੱਪਣੀਆਂ ਵਾਲਾ ਟਾਇਰ ਹਜੇ ਤੱਕ 13 ਮਾਡਲ ਦੇ ਨਾਲ ਦੇ ਆ।
ਹੂੰ ਹੂੰ ਠੀਕ ਹੈ। ਹੂੰ ਹੂੰ ਠੀਕ ਹੈ। ਹੂੰ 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 ਠੀਕ ਹੈ। ਹੂੰ ਹੂੰ ਠੀਕ ਹੈ ਜੀ। ਲੈ ਵੀ ਦੋਸਤੋ, ਕੱਲੀ ਕੱਲੀ ਜਾਣਕਾਰੀ ਵੇਖ ਲਓ ਤੁਸੀਂ, ਹੁਣ ਵੀ ਇੰਨਾ ਵੀ ਪਤਾ ਵੀ ਕਿਹੜੇ ਟਾਇਰ ਚੇਂਜ ਆ ਤੇ ਕਿਹੜੇ ਉਹੀ ਆ। ਸ਼ਾਰਟੀਆਂ ਫੁੱਲ ਬੜਾ ਫੁੱਲ ਮਿਲਣਗੀਆਂ ਇੱਥੇ। ਲੈ ਵੀ ਆਹ ਆਪਾਂ ਲੈ ਕੇ ਆ ਗਏ ਆ i20 ਗੱਡੀ, ਤੁਸੀਂ ਵੇਖ ਲਓ ਯਾਰ, ਇੰਨੀ ਨਵੀਂ ਪਈ ਆ ਇਹ, ਇਹ ਤੇ ਵੀ ਕੋਈ ਸਕ੍ਰੈਚ ਨਹੀਂ, ਕੋਈ ਕੁਛ ਨਹੀਂਗਾ, ਬਹੁਤ ਸਾਫ਼ ਪਈ ਆ ਇਹ। ਬਾਕੀ ਆਪਾਂ ਲੈਂਦੇ ਹਾਂ ਅਰਸ਼ ਬਈ ਜਾਣਕਾਰੀ। ਬਾਈ ਦੱਸਿਓ ਕਿਹੜਾ ਮਾਡਲ ਆ ਜੀ ਇਹ?
ਇਹ ਹੈ ਜੀ 2014 ਰਜਿਸਟਰਡ 2015,
ਠੀਕ ਹੈ ਜੀ।
ਪੂਰੀ ਵਧੀਆ ਕਾਰ ਆ, 70,000 ਕਿਲੋਮੀਟਰ ਚੱਲੀ ਆ, ਇੰਟੀਰੀਅਰ ਵਿਖਾਓ ਜਮਾਂ ਨਵਾਂ।
ਠੀਕ ਆ। ਇੰਟੀਰੀਅਰ ਤੁਸੀਂ ਵੇਖ ਲਓ, ਸਾਫ਼ ਪਿਆ ਹੋਇਆ, ਕੋਈ ਸਕ੍ਰੈਚ ਨਹੀਂ, ਕੋਈ ਘਸਿਆ ਕੁਛ ਨਹੀਂ। ਦੇਖੋ ਆਦੀ ਸਟੀਅਰਿੰਗ ਵਗੈਰਾ, ਬਟਨ ਵਗੈਰਾ ਕਿੰਨੇ ਵਧੀਆ ਤੇ ਨਵੇਂ ਪਏ ਹੋਏ ਆ। ਕੋਈ ਗੱਡੀ ਬਹੁਤ ਸਾਫ਼ ਪਈ ਆ ਇਹ।
i20।
ਬਿਲਕੁਲ ਜੈਨੂਅਨ ਚੱਲੀ ਹੈ ਜੀ।
ਆਸਤਾ। ਠੀਕ ਹੈ।
ਮੰਨ ਲਓ ਵੀ ਇਹ ਆਪਣਾ ਡਾਕਟਰ ਦੀ ਕਾਰ ਸੀਗੀ, ਆਪਾਂ ਜਿੱਥੋਂ ਲਿਆਂਦੀ ਹੈ।
ਠੀਕ ਹੈ।
ਪੂਰੀ ਵੈਲ ਮੇਨਟੇਨਡ ਕਾਰ ਹੈ।
ਹੂੰ ਹੂੰ
ਇਹਦਾ ਵੀ ਛੋਟਾ ਜਿਹਾ ਰੇਟ ਹੈ ਜੀ, 4,75,000 ਰੁਪਏ ਦੀ ਡਿਮਾਂਡ ਕਰਦੇ ਆ ਆਪਾਂ ਵਿਦ ਪੰਜਾਬ ਨੰਬਰ।
ਠੀਕ ਹੈ।
ਮੌਕੇ ਤੇ ਮਾਣ ਤਾਣ ਬੰਦਿਆਂ ਦਾ ਜ਼ਰੂਰ ਕਰਾਂਗੇ ਜੀ ਆਇਆਂ ਦਾ।
ਠੀਕ ਹੈ, ਇਹ ਤੇ ਲੋਨ ਵਗੈਰਾ ਦੱਸ ਦਿਓ, ਡਾਊਨ ਪੇਮੈਂਟ ਕਿੰਨੀ ਕੁ ਲੱਗੂ?
ਲੋਨ ਹੈ ਤੇ ਮੰਨ ਕੇ ਚੱਲੋ ਜੀ 3 ਲੱਖ ਰੁਪਏ ਤੱਕ ਦਾ ਲੋਨ ਹੋ ਜਾਊਗਾ, ਬਾਕੀ ਦੀ ਡਾਊਨ ਪੇਮੈਂਟ ਕਰਨੀ ਪਊ।
ਠੀਕ ਹੈ। ਲੈ ਵੀ ਦੋਸਤੋ,
1,70,75,000 ਰੁਪਏ ਡਾਊਨ ਕਰਨੀ ਪਊ।
ਠੀਕ ਹੈ।